ਦੋਸਤੋ, ਘਟਨਾਵਾਂ ਤਾਂ ਤੁਹਾਡੇ ਨਾਲ ਬਹੁਤ ਸਾਂਝੀਆਂ ਕੀਤੀਆਂ ਨੇ, ਪਰ ਅਜਿਹੀ ਘਟਨਾ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਸੀਂ ਵੀ ਸੋਚਾਂ ਵਿੱਚ ਪੈ ਜਾਓਗੇ। ਘਟਨਾਵਾਂ ਤਾਂ ਹਰ ਰੋਜ਼ ਰੋਜ਼ਾਨਾ ਅਜਿਹੀਆਂ ਵਾਪਰਦੀਆਂ ਰਹਿੰਦੀਆਂ ਨੇ, ਜਿਹੜੀਆਂ ਸਮੇਂ-ਸਮੇਂ ਤੇ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਪਰ ਅੱਜ ਜੋ ਘਟਨਾ ਵਾਪਰੀ ਹੈ, ਜਿੱਥੇ ਕਿ ਲਾਲਚ ਵਿੱਚ ਵਿਅਕਤੀ ਇੰਨੇ ਅੰਨੇ ਹੋ ਜਾਂਦੇ ਨੇ, ਲਾਲਚ ਉਹਨਾਂ ਦੀ ਅੱਖਾਂ ਤੇ ਅਜਿਹੀ ਪੱਟੀ ਬੰਨ੍ਹਦਾ ਹੈ ਜਿਸ ਦੇ ਦੌਰਾਨ ਉਹਨਾਂ ਨੂੰ ਕੁਛ ਵੀ ਦਿਖਾਈ ਨਹੀਂ ਦਿੰਦਾ। ਲਾਲਚ ਵਿੱਚ ਵਿਅਕਤੀ ਇੰਨਾ ਅੰਨਾ ਹੋ ਜਾਂਦਾ ਹੈ ਕਿ ਕੋਈ ਵੀ ਚੀਜ਼ ਉਸ ਨੂੰ ਦਿਖਾਈ ਨਹੀਂ ਦਿੰਦੀ ਹੈ ਤੇ ਇੰਨੇ ਅੰਨੇ ਹੋ ਜਾਂਦੇ ਨੇ ਕਿ ਆਪਣੇ ਆਪ ਉਹ ਇੱਕ ਵਿੱਚ ਆਪਣੇ ਵਿੱਚ ਇਨਸਾਨੀਅਤ ਦੇ ਨਾਂ ਨੂੰ ਵੀ ਭੁੱਲ ਜਾਂਦੇ ਨੇ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਵਿਅਕਤੀ ਦੁਕਾਨਾਂ ਤੇ ਚੋਰੀਆਂ ਕਰਨ ਜਾਂਦੇ ਸੀ, ਘਰਾਂ 'ਚ ਚੋਰੀਆਂ ਕਰਨ ਜਾਂਦੇ ਸੀ, ਪਰ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਦਿਨ ਦਿਹਾੜੇ ਦੋ ਨੌਜਵਾਨਾਂ ਨੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ, ਵੱਡਾ ਕਾਰਨਾਮਾ ਕਰਕੇ ਦਿਖਾ ਦਿੱਤਾ ਹੈ ਤੇ ਸਾਹਮਣੇ ਉਹਨਾਂ ਦੀ ਕਰਤੂਤ ਇੱਕ ਸੀਸੀਟੀਵੀ ਕੈਮਰੇ ਵਿੱਚ ਕੈਦ ਕਰ ਲਈ ਗਈ ਸੀ। ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉਹ ਚੋਰੀ ਦੇ ਨਾਲ ਸੰਬੰਧਿਤ ਸਾਹਮਣੇ ਆ ਰਿਹਾ। ਇਹ ਜੋ ਮਾਮਲਾ ਹੈ, ਉਹ ਪੰਜਾਬ ਦੇ ਇੱਕ ਇਲਾਕੇ ਫਿਰੋਜ਼ਪੁਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਸੀ ਕਿ ਦਿਨ ਦਿਹਾੜੇ ਦੋ ਵਿਅਕਤੀ ਸੀ ਜੋ ਕਿ ਸ਼ਾਮ ਦੇ ਟਾਈਮ ਜਾ ਰਹੇ ਸੀ, ਤਾਂ ਅਚਾਨਕ ਹੀ ਰਾਸਤੇ ਦੇ ਵਿੱਚ ਉਹ ਜਾ ਰਹੇ ਸੀ ਤਾਂ ਅਚਾਨਕ ਇੱਕ ਦੁਕਾਨ ਆਉਂਦੀ ਹੈ ਤੇ ਦੁਕਾਨ ਆਉਣ ਦੇ ਦੌਰਾਨ ਹੀ ਬਾਹਰ ਦੁਕਾਨ ਦੇ ਝਾੜੂ ਜੋ ਸੀ, ਝਾੜੂਆਂ ਦਾ ਬੰਡਲ ਪਿਆ ਹੁੰਦਾ ਹੈ, ਤਾਂ ਦੋ ਵਿਅਕਤੀਆਂ ਦੇ ਵੱਲੋਂ ਆਪਣੇ ਸਾਧਨ ਨੂੰ ਰੋਕਿਆ ਜਾਂਦਾ ਹੈ। ਤਾਂ ਰੋਕਣ ਦੇ ਦੌਰਾਨ ਹੀ ਇੱਕ ਵਿਅਕਤੀ ਦੇ ਵਿੱਚ ਵੱਲੋਂ ਪਿੱਛੇ ਬੈਠੇ ਵਿਅਕਤੀ ਦੇ ਵੱਲੋਂ ਜਲਦ ਤੋਂ ਜਲਦ ਉਹ ਝਾੜੂ ਦਾ ਬੰਡਲ ਖਸਕਾਇਆ ਜਾਂਦਾ ਹੈ ਤੇ ਆਪਣੇ ਸਾਧਨ ਉੱਪਰ ਰੱਖਿਆ ਜਾਂਦਾ ਹੈ, ਤੇ ਰੱਖਣ ਦੇ ਦੌਰਾਨ ਹੀ ਉਹ ਜਦੋਂ ਬੰਡਲ ਨੂੰ ਰੱਖ ਲੈਂਦੇ ਨੇ ਤਾਂ ਮੌਕੇ ਤੇ ਹੀ ਉਹ ਉੱਥੋਂ ਫਰਾਰ ਹੋ ਜਾਂਦੇ ਨੇ, ਆਪਣਾ ਸਾਧਨ ਚਲਾ ਲੈਂਦੇ ਨੇ। ਤੇ ਬਾਅਦ ਵਿੱਚ ਜਦੋਂ ਹੀ ਮੌਕੇ ਤੇ ਹੀ ਦੁਕਾਨ ਦੇ ਮਾਲਿਕ ਨੂੰ ਇਸ ਘਟਨਾ ਦਾ ਪਤਾ ਲੱਗ ਜਾਂਦਾ ਹੈ ਤੇ ਪਤਾ ਲੱਗਣ ਦੇ ਦੌਰਾਨ ਹੀ ਉਹ ਜਲਦ ਤੋਂ ਜਲਦ ਆਪਣੀ ਸਕੂਟਰੀ ਕੱਢਦਾ ਹੈ ਤੇ ਉਹਨਾਂ ਦੇ ਪਿੱਛੇ ਲਗਾ ਲੈਂਦਾ ਹੈ। ਤੇ ਜਦੋਂ ਹੀ ਸਕੂਟਰੀ ਪਿੱਛੇ ਲਗਾ ਲੈਂਦਾ ਹੈ ਤਾਂ ਪਿੱਛੇ ਲਗਾਉਣ ਦੇ ਦੌਰਾਨ ਹੀ ਉਹਨਾਂ ਦੇ ਪਿੱਛੇ ਪਿੱਛੇ ਜਾਂਦਾ ਹੈ। ਜਦੋਂ ਵਿਅਕਤੀਆਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਹੁਣ ਮਾਲਕ ਨੇ ਸਾਡਾ ਖਹਿੜਾ ਤਾਂ ਛੱਡਣਾ ਨਹੀਂ ਹੈ, ਕਿਉਂਕਿ ਉਹ ਜਿੱਧਰ ਵੀ ਜਾਂਦੇ ਸੀ ਉਹ ਵਿਅਕਤੀ ਦੁਕਾਨ ਦਾ ਮਾਲਿਕ ਉਹਨਾਂ ਦੇ ਪਿੱਛੇ ਪਿੱਛੇ ਜਾ ਰਿਹਾ ਸੀ, ਜਿਸ ਦੇ ਦੌਰਾਨ ਵਿਅਕਤੀਆਂ ਨੂੰ ਇਹ ਚੀਜ਼ ਪਤਾ ਲੱਗ ਜਾਂਦੀ ਹੈ ਕਿ ਜੋ ਮਾਲਕ ਹੈ ਸ਼ਾਇਦ ਉਹ ਸਾਡਾ ਖਹਿੜਾ ਨਹੀਂ ਛੱਡੇਗਾ, ਤੇ ਉਹ ਸੱਚੀ ਉਹ ਖਹਿੜਾ ਨਹੀਂ ਛੱਡਦਾ ਹੈ। ਜਿੱਧਰ ਨੂੰ ਵੀ ਉਹ ਜਾਂਦੇ ਨੇ ਉਹ ਉੱਧਰ ਉੱਧਰ ਹੀ ਚੱਲਦਾ ਰਹਿੰਦਾ ਹੈ। ਜਦੋਂ ਉਹਨਾਂ ਦੇ ਪਿੱਛੇ ਜਾਂਦਾ ਹੈ ਤਾਂ ਪਿੱਛੇ ਜਾਣ ਦੇ ਦੌਰਾਨ ਹੀ ਕਾਫੀ ਦੂਰੀ ਤੇ ਜਾ ਕੇ ਜਦੋਂ ਉਹਨਾਂ ਨੂੰ ਇਹ ਚੀਜ਼ ਮਹਿਸੂਸ ਹੋਣੀ ਲੱਗ ਜਾਂਦੀ ਹੈ, ਪਤਾ ਲੱਗ ਜਾਂਦਾ ਹੈ, ਤਾਂ ਉਹਨਾਂ ਦੇ ਦੁਆਰਾ ਜੋ ਉਹਨਾਂ ਦੇ ਕੋਲ ਬੰਡਲ ਸੀ, ਝਾੜੂ ਦੇ ਬੰਡਲ ਨੂੰ ਇੱਕ ਥਾਂ ਤੇ ਸੁੱਟ ਦਿੱਤਾ ਜਾਂਦਾ ਹੈ ਤੇ ਸੁੱਟਣ ਦੇ ਦੌਰਾਨ ਹੀ ਜੋ ਵਿਅਕਤੀ ਸੀ ਉਹ ਮੌਕੇ ਤੇ ਫਰਾਰ ਹੋ ਜਾਂਦੇ ਨੇ ਤੇ ਮਾਲਿਕ ਜੋ ਸੀ ਉਹ ਉਸ ਝਾੜੂ ਦੇ ਬੰਡਲ ਨੂੰ ਚੱਕ ਕੇ ਆਪਣੀ ਦੁਕਾਨ ਤੇ ਵਾਪਿਸ ਲੈ ਜਾਂਦਾ ਹੈ। ਹੁਣ ਤੁਸੀਂ ਦੇਖੋ ਕਿ ਦਰਅਸਲ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਨੇ।
ਪਰ ਦਰਅਸਲ ਅਸਲ ਜੋ ਇਹ ਮਾਮਲੇ ਸਾਹਮਣੇ ਆ ਰਹੇ ਨੇ, ਉਹਨਾਂ ਦੇ ਪਿੱਛੇ ਕਾਰਨ ਕੀ ਹੈ? ਦੋਸਤੋ, ਤੁਹਾਨੂੰ ਦੱਸ ਦਈਏ, ਇਹਨਾਂ ਦਾ ਅਸਲ ਕਾਰਨ ਇਹੀ ਹੈ ਕਿ ਅੱਜ ਕੱਲ੍ਹ ਦੇ ਜੋ ਨੌਜਵਾਨ ਨੇ ਉਹ ਬੇਰੁਜ਼ਗਾਰ ਨੇ। ਉਹਨਾਂ ਨੂੰ ਪਹਿਲੀ ਗੱਲ ਤਾਂ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ, ਦੂਜੀ ਗੱਲ ਉਹ ਫਿਰ ਦੂਸਰੇ ਪੁੱਠੇ ਰਾਹਾਂ ਤੇ ਹੀ ਚੱਲਣਗੇ ਜੇਕਰ ਉਹਨਾਂ ਲਈ ਕੋਈ ਰੁਜ਼ਗਾਰ ਨਾ ਹੋਵੇਗਾ ਤਾਂ, ਜੇਕਰ ਉਹ ਕੋਈ ਕੰਮ ਨਹੀਂ ਕਰਨਗੇ ਤਾਂ ਫਿਰ ਉਹਨਾਂ ਨੂੰ, ਹੁਣ ਤੁਸੀਂ ਦੇਖੋ, ਜਦੋਂ ਵਿਅਕਤੀ ਭੁੱਖੇ ਮਰ ਰਹੇ ਨੇ ਜਾਂ ਤਾਂ ਉਹ ਨਸ਼ਿਆਂ ਤੇ ਲੱਗ ਜਾਂਦੇ ਨੇ ਤੇ ਜਾਂ ਫਿਰ ਗਲਤ ਕੰਮਾਂ ਵਿੱਚ ਪੈ ਜਾਂਦੇ ਨੇ, ਜਿਵੇਂ ਕਿ ਚੋਰੀ ਕਰਨਾ, ਕਿਸੇ ਨੂੰ ਲੁੱਟਣਾ ਆਦਿ। ਇਹ ਸਾਰੀਆਂ ਗਲਤੀਆਂ ਜੋ ਨੇ ਉਹ ਇੱਕ ਵਿਅਕਤੀ ਦੇ ਦੁਆਰਾ ਹੀ ਕੀਤੀਆਂ ਜਾਂਦੀਆਂ ਨੇ। ਉਹ ਵਿਅਕਤੀ ਜੋ ਬੇਰੁਜ਼ਗਾਰ ਹੁੰਦਾ ਹੈ, ਜਿਸ ਦੇ ਕੋਲ ਖਾਣ ਪੀਣ ਲਈ ਕੁਝ ਵੀ ਨਹੀਂ ਹੁੰਦਾ ਹੈ। ਪਰ ਤੁਸੀਂ ਦੇਖੋ, ਕਈ ਵਿਅਕਤੀ ਤਾਂ ਇਹ ਮਜਬੂਰੀ ਲਈ ਕਰ ਰਹੇ ਹੁੰਦੇ ਨੇ, ਪਰ ਕਈ ਵਿਅਕਤੀ ਜੋ ਸੈਟੀਸਫਾਈ ਵੀ ਹੁੰਦੇ ਨੇ ਆਪਦੀ ਜ਼ਿੰਦਗੀ ਦੇ ਵਿੱਚ, ਵਧੀਆ ਵੀ ਹੁੰਦੇ ਨੇ, ਪਰ ਉਹ ਇਹ ਸਾਰੀਆਂ ਗਲਤੀਆਂ ਜਾਣ ਬੁੱਝ ਕੇ ਕਰ ਰਹੇ ਹੁੰਦੇ ਨੇ। ਜਿਸ ਤਰ੍ਹਾਂ ਇਹ ਤੁਸੀਂ ਮਾਮਲਾ ਦੇਖਿਆ ਹੀ ਹੈ ਕਿ ਲੋਕ ਝਾੜੂ ਨੂੰ ਵੀ ਨਹੀਂ ਛੱਡਦੇ ਨੇ। ਝਾੜੂ ਸਿਰਫ ਉਹ ਦੁਕਾਨ ਤੇ ਜੋ ਬੰਡਲ ਪਏ ਸੀ, ਉਹ ਦੋ ਵਿਅਕਤੀਆਂ ਦੇ ਵੱਲੋਂ ਉਹਨਾਂ ਝਾੜੂ ਦੇ ਬੰਡਲਾਂ ਨੂੰ ਵੀ ਛੱਡਿਆ ਨਹੀਂ ਗਿਆ। ਪਹਿਲਾਂ ਜੋ ਤੁਹਾਡੇ ਨਾਲ ਮਾਮਲੇ ਸਾਂਝੇ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖਦੇ ਵੀ ਹੋ ਕਿ ਜਿਹੜੇ ਤੁਹਾਡੇ ਨਾਲ ਮਾਮਲੇ ਸਾਂਝੇ ਕਰਦੇ ਆ ਉਹ ਆਮ ਤੌਰ ਤੇ ਕਈ ਦੋ ਕਈ ਵਿਅਕਤੀਆਂ ਦੇ ਵੱਲੋਂ ਕਿਸੇ ਦੇ ਘਰੇ ਜਾ ਕੇ ਚੋਰੀ ਕੀਤੀ ਜਾਂਦੀ ਸੀ, ਕਈ ਵਾਰ ਖੜੇ ਵਿਅਕਤੀ ਨੂੰ ਲੁੱਟਿਆ ਜਾਂਦਾ ਸੀ, ਕਈ ਵਾਰ ਕਿਸੇ ਦਾ ਸਾਧਨ ਚੋਰੀ ਕੀਤਾ ਜਾਂਦਾ ਸੀ। ਪਰ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਏ ਉਹ ਸਿਰਫ ਇੱਕ ਝਾੜੂਆਂ ਦਾ ਹੈ, ਜਿੱਥੇ ਕਿ ਦੋ ਵਿਅਕਤੀ ਆਉਂਦੇ ਨੇ ਤੇ ਵਿਅਕਤੀਆਂ ਦੇ ਵੱਲੋਂ ਹੀ ਉਸ ਨੂੰ ਝਾੜੂ ਦੇ ਬੰਡਲ ਨੂੰ ਚੋਰੀ ਕਰ ਦਿੱਤਾ ਜਾਂਦਾ ਹੈ ਤੇ ਮੌਕੇ ਤੇ ਹੀ ਉਹ ਫਰਾਰ ਹੋ ਜਾਂਦੇ ਨੇ। ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਇਹਨਾਂ ਦੇ ਪਿੱਛੇ ਦੁਕਾਨ ਦਾ ਮਾਲਿਕ ਹੈ ਉਹ ਆ ਰਿਹਾ ਹੈ, ਤਾਂ ਤੁਰੰਤ ਹੀ ਉਹਨਾਂ ਦੇ ਵੱਲੋਂ ਝਾੜੂ ਦੇ ਬੰਡਲ ਨੂੰ ਤਾਂ ਸੱਟ ਦਿੱਤਾ ਜਾਂਦਾ ਹੈ ਤੇ ਮੌਕੇ ਤੇ ਹੀ ਉਹ ਫਰਾਰ ਹੋ ਜਾਂਦੇ ਨੇ। ਦਰਅਸਲ ਇਹ ਜੋ ਘਟਨਾਵਾਂ ਨੇ ਉਹ ਪੰਜਾਬ ਵਿੱਚ ਹੀ ਵਾਪਰਦੀਆਂ ਨੇ, ਜਿੱਥੇ ਕਿ ਪ੍ਰਸ਼ਾਸਨ ਵੱਲ ਪ੍ਰਸ਼ਾਸਨ ਦਾ ਇਹਨਾਂ ਵੱਲ ਕੋਈ ਵੀ ਧਿਆਨ ਨਹੀਂ ਹੈ, ਜਿਸ ਦੇ ਦੌਰਾਨ ਇਹ ਜੋ ਘਟਨਾਵਾਂ ਨੇ ਉਹ ਲਗਾਤਾਰ ਵਾਪਰਦੀਆਂ ਨੇ, ਜਿੱਥੇ ਕਿ ਦਿਨ ਬ ਦਿਨ ਜੋ ਵਿਅਕਤੀ ਨੇ ਚੋਰੀ ਅਤੇ ਲੁੱਟ ਖੋਹ ਦਾ ਸ਼ਿਕਾਰ ਹੋ ਰਹੇ ਨੇ। ਕਈ ਇਹ ਵਿਅਕਤੀਆਂ ਦੇ ਵੱਲੋਂ ਹੀ ਇਹ ਸਾਰੀਆਂ ਗੇਮਾਂ ਖੇਡੀਆਂ ਜਾਂਦੀਆਂ ਨੇ। ਹੁਣ ਤੁਸੀਂ ਦੇਖੋ ਕਿ ਸਿਰਫ ਝਾੜੂ, ਵਿਅਕਤੀਆਂ ਦੇ ਵੱਲੋਂ ਝਾੜੂ ਦਾ ਬੰਡਲ ਵੀ ਨਹੀਂ ਛੱਡਿਆ ਜਾਂਦਾ। ਤੁਹਾਨੂੰ ਫਿਰ ਤੋਂ ਦੱਸ ਦਈਏ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਤਾਂ ਆਮ ਹੀ ਵੇਖਣ ਨੂੰ ਮਿਲਦੀਆਂ ਨੇ, ਪਰ ਅਜਿਹੀਆਂ ਵਾਰਦਾਤਾਂ ਵੇਖਣ ਨੂੰ ਮਿਲਦੀਆਂ ਨੇ ਕਿ ਜਿਸ ਨੂੰ ਸੋਚ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਹਾਂਜੀ, ਤੁਹਾਨੂੰ ਦੱਸ ਦਈਏ ਜੋ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਉਹ ਦਿਮਾਗ ਨੂੰ ਸੁੰਨ ਕਰ ਦੇਣ ਵਾਲੀਆਂ ਹੁੰਦੀਆਂ ਨੇ, ਜਿੱਥੇ ਕਿ ਪਹਿਲਾਂ ਤਾਂ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਲੁੱਟਿਆ ਜਾਂਦਾ ਸੀ, ਗੱਡੀਆਂ ਨੂੰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਪਰ ਇਹ ਜੋ ਘਟਨਾਵਾਂ ਨੇ ਅੱਜ ਕੱਲ੍ਹ ਜਿੱਥੇ ਕਿ ਵਿਅਕਤੀਆਂ ਦੇ ਵੱਲੋਂ, ਚੋਰਾਂ ਦੇ ਵੱਲੋਂ ਇੱਕ ਦੁਕਾਨ ਤੇ ਪਏ ਝਾੜੂਆਂ ਦੇ ਬੰਡਲ ਨੂੰ ਵੀ ਛੱਡਿਆ ਨਹੀਂ ਜਾਂਦਾ ਹੈ। ਹਾਂਜੀ, ਅਜਿਹੀ ਹੀ ਘਟਨਾ ਇੱਕ ਪੰਜਾਬ 'ਚ ਸਾਹਮਣੇ ਆ ਰਹੀ ਆ, ਜਿੱਥੇ ਕਿ ਵਿਅਕਤੀਆਂ ਦੇ ਵੱਲੋਂ ਇੱਕ ਅਜਿਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਕਿ ਵਿਅਕਤੀ ਜੋ ਹੁੰਦੇ ਨੇ ਉਹ ਝਾੜੂਆਂ ਦਾ ਬੰਡਲ ਵੀ ਨਹੀਂ ਛੱਡਦੇ ਨੇ ਜਦੋਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤਾਂ ਮੌਕੇ ਤੇ ਹੀ ਉਹ ਫਰਾਰ ਹੋ ਜਾਂਦੇ ਨੇ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਆ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਚੋਰੀ ਅਤੇ ਲੁੱਟ ਖੋਹ ਦੇ ਵਾਰਦਾਤਾਂ ਤੇ ਮਾਮਲੇ ਆਦਿ ਹੀ ਸਾਹਮਣੇ ਆਉਂਦੇ ਨੇ, ਪਰ ਤੁਸੀਂ ਦੇਖੋ ਕਿ ਇਹ ਜੋ ਮਾਮਲਾ ਹੈ ਜਿੱਥੇ ਕਿ ਦੋ ਵਿਅਕਤੀ ਦੁਕਾਨ ਤੇ ਪਏ ਝਾੜੂਆਂ ਦਾ ਬੰਡਲ ਵੀ ਨਹੀਂ ਛੱਡਦੇ ਨੇ। ਦਰਅਸਲ ਇਹ ਜੋ ਮਾਮਲਾ ਹੈ ਉਹ ਵਾਪਰਦਾ ਕਦੋਂ ਹੈ, ਕਿੱਥੇ ਵਾਪਰਦਾ ਹੈ ਤੇ ਕਿਵੇਂ ਵਾਪਰਦਾ ਹੈ? ਦੋਸਤੋ, ਤੁਹਾਨੂੰ ਦੱਸ ਦਈਏ ਇਹ ਜੋ ਮਾਮਲਾ ਵਾਪਰਦਾ ਹੈ ਉਹ ਫਿਰੋਜ਼ਪੁਰ ਵਿੱਚ ਵਾਪਰਦਾ ਹੈ। ਪੰਜਾਬ ਦੇ ਇਲਾਕੇ ਫਿਰੋਜ਼ਪੁਰ ਵਿੱਚ ਜਦੋਂ ਇਹ ਮਾਪਲ- ਮਾਮਲਾ ਵਾਪਰਦਾ ਹੈ ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਦੱਸਿਆ ਗਿਆ ਸੀ ਕਿ ਦੋ ਜੋ ਵਿਅਕਤੀ ਸੀ ਉਹ ਦੋ ਵਿਅਕਤੀ ਆਪਣੇ ਸਾਧਨ ਤੇ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਇੱਕ ਦੁਕਾਨ ਹੁੰਦੀ ਹੈ, ਸ਼ਾਇਦ ਉਹਨਾਂ ਦੇ ਵੱਲੋਂ ਉਸ ਦੁਕਾਨ ਨੂੰ ਪਹਿਲਾਂ ਹੀ ਨਿਸ਼ਾਨਾ ਬਣਾ ਲਿਆ ਗਿਆ ਹੋਵੇ, ਪਹਿਲਾਂ ਹੀ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਸੋਚ ਲਈ ਹੋਵੇ। ਪਰ ਤੁਸੀਂ ਦੇਖੋ ਕਿ ਜਦੋਂ ਹੀ ਉਹ ਦੋ ਵਿਅਕਤੀ ਦੁਕਾਨ ਦੇ ਕੋਲ ਪਹੁੰਚਦੇ ਨੇ ਤਾਂ ਉੱਥੇ ਰੁਕਦੇ ਨੇ। ਰੋਕਣ ਦੇ ਦੌਰਾਨ ਹੀ ਬਾਹਰ ਸਾਈਡ ਥੜੀ ਤੇ ਥੜੇ ਤੇ ਝਾੜੂਆਂ ਦਾ ਬੰਡਲ ਪਿਆ ਹੁੰਦਾ ਹੈ। ਜਦੋਂ ਹੀ ਉਹ ਝਾੜੂ ਪਏ ਹੁੰਦੇ ਹਨ ਤਾਂ ਦੋ ਵਿਅਕਤੀਆਂ ਦੇ ਵੱਲੋਂ ਉਸ ਝਾੜੂਆਂ ਨੂੰ ਚੱਕਿਆ ਜਾਂਦਾ ਹੈ ਤੇ ਚੱਕਣ ਦੇ ਦੌਰਾਨ ਹੀ ਜਦੋਂ ਉਸ ਨੂੰ ਚੱਕ ਲੈਂਦੇ ਹਨ ਤਾਂ ਉਹ ਵਿਚਾਲੇ ਰੱਖ ਕੇ ਸਾਧਨ ਨੂੰ ਤੋਰ ਲੈਂਦੇ ਹਨ ਤੇ ਮੌਕੇ ਤੇ ਹੀ ਫਰਾਰ ਹੋ ਜਾਂਦੇ ਨੇ। ਪਰ ਪਰ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਵੀ ਇਸ ਘਟਨਾ ਦਾ ਪਤਾ ਲੱਗ ਜਾਂਦਾ ਹੈ ਤਾਂ ਉਸ ਦੇ ਵੱਲੋਂ ਜਲਦ ਤੋਂ ਜਲਦ ਹੀ ਆਪਣੀ ਸਕੂਟਰੀ ਨੂੰ ਸਟਾਰਟ ਕੀਤਾ ਜਾਂਦਾ ਹੈ ਤੇ ਸਟਾਰਟ ਕਰਨ ਦੇ ਦੌਰਾਨ ਹੀ ਉਹ ਜੋ ਵਿਅਕਤੀ ਹੈ ਉਹ ਚੋਰਾਂ ਦੇ ਪਿੱਛੇ ਭੱਜਦਾ ਹੈ, ਪਿੱਛੇ ਜਾਂਦਾ ਹੈ ਤੇ ਥੋੜੀ ਦੂਰੀ ਤੇ ਜਾ ਕੇ ਹੀ ਚੋਰਾਂ ਨੂੰ ਇਹ ਗੱਲ ਮਹਿਸੂਸ ਹੋਣੀ ਲੱਗ ਪੈਂਦੀ ਹੈ, ਇਹ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਜੋ ਇਹ ਵਿਅਕਤੀ ਹੈ, ਦੁਕਾਨ ਦਾ ਮਾਲਕ ਹੈ, ਇਹ ਹੁਣ ਸਾਡਾ ਖਹਿੜਾ ਨਹੀਂ ਛੱਡ ਰਿਹਾ ਹੈ। ਜਿਸ ਦੇ ਦੌਰਾਨ ਹੀ ਜਦੋਂ ਇਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਥੋੜੀ ਦੂਰੀ ਤੇ ਜਾ ਕੇ ਹੀ ਉਹਨਾਂ ਦੇ ਵੱਲੋਂ ਜੋ ਝਾੜੂਆਂ ਦਾ ਬੰਡਲ ਸੀ ਉਹ ਸੱਟ ਦਿੱਤਾ ਗਿਆ ਸੀ, ਜਿਸ ਦੇ ਦੌਰਾਨ ਜੋ ਵਿਅਕਤੀ ਸੀ, ਦੁਕਾਨ ਦਾ ਮਾਲਕ ਸੀ, ਉਹ ਝਾੜੂਆਂ ਦਾ ਬੰਡਲ ਚੱਕਦਾ ਹੈ ਤੇ ਚੱਕਣ ਦੇ ਦੌਰਾਨ ਹੀ ਵਾਪਿਸ ਉਹ ਆਪਣੀ ਦੁਕਾਨ ਤੇ ਲੈ ਜਾਂਦਾ ਹੈ। ਪਰ ਤੁਸੀਂ ਦੇਖੋ ਕਿ ਦਰਅਸਲ ਇਹ ਮਾਮਲਾ ਕੀ ਸੀ। ਮਾਮਲਾ ਸਿਰਫ ਇੰਨਾ ਸੀ ਕਿ ਵਿਅਕਤੀ ਆਉਂਦੇ ਨੇ, ਆਉਣ ਦੇ ਦੌਰਾਨ ਹੀ ਝਾੜੂਆਂ ਦਾ ਬੰਡਲ ਚੱਕਦੇ ਨੇ ਤੇ ਚੱਕਣ ਤੋਂ ਤੁਰੰਤ ਬਾਅਦ ਹੀ ਮੌਕੇ ਤੇ ਫਰਾਰ ਹੋ ਜਾਂਦੇ ਨੇ। ਤੇ ਜਦੋਂ ਹੀ ਦੁਕਾਨ ਦੇ ਮਾਲਕ ਨੂੰ ਇਸ ਘਟਨਾ ਦਾ ਪਤਾ ਲੱਗਦਾ ਹੈ ਤਾਂ ਉਸ ਦੇ ਵੱਲੋਂ ਇਸ ਵਾਰਦਾਤ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਵਿਅਕਤੀ ਵਾਰਦਾਤ ਨੂੰ ਰੋਕਣ ਵਿੱਚ ਕਾਮਯਾਬ ਵੀ ਹੋ ਜਾਂਦਾ ਹੈ ਤੇ ਉਸ ਦੇ ਵੱਲੋਂ ਆਪਣੇ ਝਾੜੂਆਂ ਦੇ ਬੰਡਲ ਨੂੰ ਵਾਪਸ ਵੀ ਲੈ ਕੇ ਆਇਆ ਜਾਂਦਾ ਹੈ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸਿਕਸ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।